ਜੈ ਹਿੰਦ ਬਾਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਪੰਜਾਬ ਜੀਕੇ ਦਾ ਟੈਸਟ ਲੈ ਕੇ, ਠੀਕ ਹੈ। ਸੋ ਸਾਰੇ ਜਵਾਨਾਂ ਨੇ ਇੱਥੇ ਟਰਾਈ ਕਰਨਾ ਹੈ, ਕੋਈ ਵੀ ਜਵਾਨ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹੜਾ ਸਵਾਲਾਂ ਦਾ ਜਵਾਬ ਨਾ ਲਿਖੇ, ਠੀਕ ਹੈ। ਸ਼ੁਰੂ ਕਰੀਏ, ਚਲੋ। ਅੱਜ ਦਾ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਆ ਚੁੱਕਿਆ ਜੀ ਤੇ ਪੁੱਛਿਆ ਗਿਆ ਹੈ, ਮੇਰੀ ਕਲਾ ਹੀ ਮੇਰਾ ਧਰਮ ਹੈ ਅਤੇ ਮੇਰਾ ਕਰਤੱਵ ਨਿਰਾਕਾਰ ਨੂੰ ਸਾਕਾਰ ਕਰਨਾ ਹੈ, ਇਹ ਸ਼ਬਦ ਕਿਸ ਦੇ ਹਨ? ਬਹੁਤ ਇੰਪੋਰਟੈਂਟ ਸ਼ਬਦ ਹੈ, ਤੁਸੀਂ ਦੱਸਣਾ ਕਿ ਇਹ ਸ਼ਬਦ ਕਿਸ ਦੇ ਹੈ। ਆਪਸ਼ਨ ਲੱਗੇ ਹੋਏ ਹੈ, ਫਟਾਫਟ ਸਹੀ ਜਵਾਬ ਦੱਸੋ। ਜੇ ਕੁਐਸਚਨ ਨਹੀਂ ਸਮਝ ਆਇਆ ਤਾਂ ਇੱਕ ਵਾਰ ਫੇਰ ਸੁਣੋ। ਮੇਰੀ ਕਲਾ ਹੀ ਮੇਰਾ ਧਰਮ ਹੈ ਅਤੇ ਮੇਰਾ ਕਰਤੱਵ ਨਿਰਾਕਾਰ ਨੂੰ ਸਾਕਾਰ ਕਰਨਾ ਹੈ, ਇਹ ਸ਼ਬਦ ਕਿਸ ਦੇ ਹਨ? ਤਾਂ ਇਸ ਸਵਾਲ ਦਾ ਦੋਸਤੋ ਸਹੀ ਜਵਾਬ ਜਿਹੜਾ ਬਣੇਗਾ ਉਹ ਬਣੇਗਾ ਜੀ ਆਪਸ਼ਨ ਏ, ਸੋਭਾ ਸਿੰਘ, ਠੀਕ ਹੈ। ਇਹ ਸ਼ਬਦ ਹੈ ਜੀ ਸੋਭਾ ਸਿੰਘ, ਬਹੁਤ ਹੀ ਪ੍ਰਸਿੱਧ ਪੇਂਟਰ ਹੋਏ ਸੀ ਤੇ ਮੁੱਖ ਤੌਰ ਤੇ ਗੁਰੂ ਸਾਹਿਬਾਨਾਂ ਦੇ ਇਹ ਚਿੱਤਰ ਜਿਹੜੇ ਬਣਾਉਂਦੇ ਸੀ ਤੇ ਇਹਨਾਂ ਦਾ ਜਨਮ ਹੋਇਆ ਸੀ ਉਨੱਤੀ ਨਵੰਬਰ ਉੱਨੀ ਸੌ ਇੱਕ ਨੂੰ, ਠੀਕ ਹੈ। ਕਿੱਥੋਂ ਦੇ ਸੀ? ਗੁਰਦਾਸਪੁਰ ਜ਼ਿਲ੍ਹੇ ਦੇ। ਅੱਗੇ ਚਲੀਏ, ਚਲੋ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਇਹ ਆ ਗਿਆ ਜੀ ਆਪਣਾ ਨੈਕਸਟ ਕੁਐਸਚਨ, ਬਹੁਤ ਇੰਪੋਰਟੈਂਟ ਕੁਐਸਚਨ ਹੈ। ਪੁੱਛਿਆ ਗਿਆ ਜੀ, ਮਹਾਰਾਜਾ ਰਣਜੀਤ ਸਿੰਘ ਜੰਗੀ ਮਿਊਜ਼ੀਅਮ ਕਿੱਥੇ ਹੈ? ਮਹਾਰਾਜਾ ਰਣਜੀਤ ਸਿੰਘ ਜੰਗੀ ਮਿਊਜ਼ੀਅਮ ਕਿੱਥੇ ਹੈ, ਤੁਸੀਂ ਦੱਸਣਾ ਹੈ। ਫਟਾਫਟ ਸਾਰੇ ਜਵਾਨ ਟਰਾਈ ਕਰੋ, ਕਿਉਂਕਿ ਇਹ ਸ਼ਾਇਦ ਆਪਾਂ ਪਹਿਲੀ ਦੂਜੀ ਕਲਾਸ ਦੇ ਵਿੱਚ ਵੀ ਦੇਖਿਆ ਸੀ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਲੁਧਿਆਣਾ। ਬਿਲਕੁਲ, ਜੰਗੀ ਮਿਊਜ਼ੀਅਮ ਜਿਹੜਾ ਉਹ ਲੁਧਿਆਣੇ ਦੇ ਵਿੱਚ ਹੈ। ਮਹਾਰਾਜਾ ਰਣਜੀਤ ਸਿੰਘ ਜੰਗੀ ਮਿਊਜ਼ੀਅਮ ਇਹ ਹੈ ਜੀ ਲੁਧਿਆਣੇ ਦੇ ਵਿੱਚ। ਤੇ ਜੇ ਐਗਜ਼ਾਮੀਨਰ ਸਿੱਧਾ ਹੀ ਪੁੱਛ ਲੇ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ, ਤਾਂ ਉਹ ਬਣੇਗਾ ਜੀ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਤੇ ਇਹ ਜਿਹੜਾ ਜੰਗੀ ਮਿਊਜ਼ੀਅਮ ਹੈ, ਇਹ ਜਿਹੜਾ ਹੈ ਇਹ ਉੱਨੀ ਸੌ ਨੜਿਨਵੇਂ ਦੇ ਵਿੱਚ ਬਣਾਇਆ ਗਿਆ ਸੀ। ਅੱਗੇ ਚਲੀਏ, ਚਲੋ ਨੈਕਸਟ ਸਵਾਲ ਆ ਚੁੱਕਿਆ ਜੀ, ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਪੁੱਛਿਆ ਗਿਆ, ਵਿਰਾਸਤ ਏ ਖਾਲਸਾ ਅਜਾਇਬ ਘਰ ਕਿੱਥੇ ਸਥਿਤ ਹੈ? ਵਿਰਾਸਤ ਏ ਖਾਲਸਾ ਅਜਾਇਬ ਘਰ ਕਿੱਥੇ ਸਥਿਤ ਹੈ, ਤੁਸੀਂ ਦੱਸਣਾ। ਫਟਾਫਟ ਸਾਰੇ ਜਵਾਨ ਟਰਾਈ ਕਰੋ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਬਹੁਤ ਜ਼ਿਆਦਾ ਇੰਪੋਰਟੈਂਟ। ਤਾਂ ਕਿੱਥੇ ਹੈ ਜੀ? ਜਿਹੜੇ ਜਵਾਨਾਂ ਨੇ ਦੱਸਿਆ ਆਪਸ਼ਨ ਸੀ ਅਨੰਦਪੁਰ ਸਾਹਿਬ, ਉਹਨਾਂ ਸਾਰਿਆਂ ਦਾ ਜਵਾਬ ਬਿਲਕੁਲ ਸਹੀ ਹੈ। ਤੇ ਅਨੰਦਪੁਰ ਸਾਹਿਬ ਕਿਹੜੇ ਡਿਸਟ੍ਰਿਕਟ 'ਚ ਹੈ ਜੀ? ਰੂਪਨਗਰ ਦੇ ਵਿੱਚ। ਤੇ ਜਿਹੜਾ ਵਿਰਾਸਤ ਏ ਖਾਲਸਾ ਮਿਊਜ਼ੀਅਮ ਹੈ, ਪਹਿਲਾਂ ਇਹਨੂੰ ਕਿਹਾ ਜਾਂਦਾ ਸੀ ਜੀ ਖਾਲਸਾ ਹੈਰੀਟੇਜ ਮੈਮੋਰੀਅਲ ਕੰਪਲੈਕਸ, ਠੀਕ ਹੈ। ਬਾਅਦ ਦੇ ਵਿੱਚ ਇਹਨੂੰ ਜਿਹੜਾ ਵਿਰਾਸਤ ਏ ਖਾਲਸਾ ਦਾ ਨਾਮ ਦਿੱਤਾ ਗਿਆ। ਪੱਚੀ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਇਸ ਦਾ ਉਦਘਾਟਨ ਹੋਇਆ ਸੀ, ਠੀਕ ਹੈ, ਧਿਆਨ ਰੱਖਿਓ। ਅੱਗੇ ਚੱਲੀਏ, ਚਲੋ ਚੱਲਦੇ ਆ ਨੈਕਸਟ ਸਵਾਲ ਦੇ ਵੱਲ ਤੇ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਪੁੱਛਿਆ ਗਿਆ ਜੀ, ਪੰਜਾਬ ਦੇ ਵਿੱਚ ਪਹਿਲੀ ਇਸਤਰੀ ਮੁੱਖ ਮੰਤਰੀ ਕੌਣ ਸੀ? ਪੰਜਾਬ ਦੇ ਵਿੱਚ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ, ਤੁਸੀਂ ਦੱਸਣਾ। ਫਟਾਫਟ ਸਾਰੇ ਜਵਾਬ ਦੱਸੋ ਬਈ, ਸਹੀ ਜਵਾਬ ਕੀ ਹੋਏਗਾ?
ਫਟਾਫਟ ਦੱਸੋ ਸਾਰੇ ਜਵਾਨ ਕਿ ਸਹੀ ਜਵਾਬ ਕੀ ਹੋਏਗਾ। ਤਾਂ ਦੋਸਤੋ, ਜੇ ਤੁਸੀਂ ਜਵਾਬ ਦਿੱਤਾ ਜੀ ਰਜਿੰਦਰ ਕੌਰ ਭੱਠਲ, ਤਾਂ ਤੁਹਾਡਾ ਜਵਾਬ ਜਿਹੜਾ ਹੈ ਬਿਲਕੁਲ ਸਹੀ ਹੈ। ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਬੀਬੀ ਰਜਿੰਦਰ ਕੌਰ ਭੱਠਲ ਜਿਹੜੇ ਹੈ ਪੰਜਾਬ ਦੇ ਪਹਿਲੇ ਮਹਿਲਾ ਮੁੱਖ ਮੰਤਰੀ ਬਣੇ ਸੀ। ਕਦੋਂ ਬਣੇ ਸੀ? ਇੱਕੀ ਜਨਵਰੀ ਉੱਨੀ ਸੌ ਛਿਆਨਵੇਂ ਨੂੰ। ਕਦੋਂ ਤੱਕ ਰਹੇ ਸੀ? ਇਹ ਰਹੇ ਸੀ ਜੀ ਫਰਵਰੀ ਉੱਨੀ ਸੌ ਸਤਾਨਵੇਂ ਤੱਕ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਅੱਗੇ ਚੱਲੀਏ, ਚਲੋ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ, ਗੋਬਿੰਦਗੜ੍ਹ ਕਿਲਾ ਕਿੱਥੇ ਸਥਿਤ ਹੈ? ਪੰਜਾਬ ਦਾ ਇੱਕ ਬਹੁਤ ਹੀ ਇੰਪੋਰਟੈਂਟ ਕਿਲਾ ਹੈ ਜੀ ਗੋਬਿੰਦਗੜ੍ਹ ਕਿਲਾ, ਤੁਸੀਂ ਦੱਸਣਾ ਹੈ ਕਿੱਥੇ ਸਥਿਤ ਹੈ। ਫਟਾਫਟ ਸਹੀ ਜਵਾਬ ਕੀ ਹੋਏਗਾ? ਜਿਹੜੇ ਕੈਂਡੀਡੇਟਾਂ ਨੇ ਦੱਸਿਆ ਇੱਥੇ ਅੰਮ੍ਰਿਤਸਰ ਆਪਸ਼ਨ ਬੀ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੋਏਗਾ ਜੀ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਗੋਬਿੰਦਗੜ੍ਹ ਕਿਲਾ ਜਿਹੜਾ ਹੈ ਅੰਮ੍ਰਿਤਸਰ ਵਿਖੇ ਸਥਿਤ ਹੈ। ਠੀਕ ਹੈ, ਅੱਗੇ ਚਲੀਏ, ਚਲੋ ਚੱਲਦੇ ਹਾਂ ਅੱਜ ਦੇ ਨੈਕਸਟ ਸਵਾਲ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਹੈ ਜੀ, ਕਿਹੜੇ ਮੇਲੇ ਨੂੰ ਬਿਬੜੀਆਂ ਦਾ ਮੇਲਾ ਕਿਹਾ ਜਾਂਦਾ ਹੈ? ਕੁਐਸਚਨ ਮੁੜ ਤੋਂ ਸੁਣ ਲਓ, ਕਿਹੜੇ ਮੇਲੇ ਨੂੰ ਬਿਬੜੀਆਂ ਦਾ ਮੇਲਾ ਕਿਹਾ ਜਾਂਦਾ ਹੈ? ਫਟਾਫਟ ਦੱਸੋ ਬਾਈ ਸਾਰੇ ਜਵਾਨ, ਇਸ ਦੀ ਤਾਂ ਕਲਾਸਾਂ ਤੁਸੀਂ ਲਾਈ ਹੋਏਗੀ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਜਰਗ ਦਾ ਮੇਲਾ। ਠੀਕ ਹੈ, ਆਪਸ਼ਨ ਡੀ, ਜਰਗ ਦੇ ਮੇਲੇ ਨੂੰ ਬਿਬੜੀਆਂ ਦਾ ਮੇਲਾ ਕਿਹਾ ਜਾਂਦਾ ਹੈ। ਤੇ ਇਸ ਮੇਲੇ ਦੀ ਖਾਸ ਗੱਲ ਕੀ ਹੁੰਦੀ ਹੈ? ਇਸ ਮੇਲੇ ਦੇ ਵਿੱਚ ਜਿਹੜੀ ਹੈ ਉਹ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ। ਠੀਕ ਹੈ, ਸ਼ੀਤਲਾ ਮਾਤਾ ਨੂੰ ਜਿਹੜਾ ਸਮਰਪਿਤ ਇਹ ਮੇਲਾ ਹੁੰਦਾ ਹੈ ਤੇ ਇਸ ਮੇਲੇ ਦੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ, ਕਿਉਂਕਿ ਸ਼ੀਤਲਾ ਮਾਤਾ ਦਾ ਜਿਹੜਾ ਵਾਹਨ ਹੈ ਉਹ ਮੰਨਿਆ ਜਾਂਦਾ ਹੈ ਕਿ ਗਧਾ ਹੁੰਦਾ ਹੈ। ਸੋ ਇਹ ਜਿਹੜਾ ਜਗਰਾਉਂ ਦਾ ਮੇਲਾ ਹੈ, ਧਿਆਨ ਰੱਖਿਓ, ਇਹਨੂੰ ਬਿਬੜੀਆਂ ਦਾ ਮੇਲਾ ਵੀ ਕਿਹਾ ਜਾਂਦਾ ਹੈ। ਇਸ ਮੇਲੇ ਦੇ ਵਿੱਚ ਗਧਿਆਂ ਦੀ ਪੂਜਾ ਕੀਤੀ ਜਾਂਦੀ ਹੈ ਤੇ ਗੁਲਗੁਲਿਆਂ ਦਾ ਪ੍ਰਸ਼ਾਦ ਬਣਾਇਆ ਜਾਂਦਾ ਹੈ। ਅੱਗੇ ਚਲੀਏ, ਚਲੋ ਚੱਲਦੇ ਹਾਂ ਆਪਾਂ ਨੈਕਸਟ ਸਵਾਲ ਦੇ ਵੱਲ ਤੇ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਕੁਐਸਚਨ ਨੰਬਰ ਇੱਕ ਸੌ ਸੱਤ ਦੇ ਵਿੱਚ ਪੁੱਛਿਆ ਗਿਆ ਜੀ, ਕਾਗਜ਼ ਤੇ ਕੈਨਵਸ ਕਿਸ ਦੀ ਰਚਨਾ ਹੈ? ਬਹੁਤ ਇੰਪੋਰਟੈਂਟ ਕੁਐਸਚਨ ਜਾਂ ਕਹਿ ਲਓ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਕਿਉਂਕਿ ਇਸੇ ਰਚਨਾ ਕਰਕੇ ਇਸ ਦਾ ਜਿਹੜਾ ਰਾਈਟਰ ਹੈ ਨਾ, ਉਹਨੂੰ ਉੱਨੀ ਸੌ ਬਿਆਸੀ ਦੇ ਵਿੱਚ ਇੱਕ ਬਹੁਤ ਹੀ ਫੇਮਸ ਗਿਆਨਪੀਠ ਅਵਾਰਡ ਦਿੱਤਾ ਗਿਆ ਸੀ। ਠੀਕ ਹੈ, ਬਹੁਤ ਇੰਪੋਰਟੈਂਟ ਰਚਨਾ ਹੈ। ਕਿਹਦੀ ਹੈ ਜੀ? ਬਿਲਕੁਲ ਇਹ ਹੈ ਜੀ ਅੰਮ੍ਰਿਤਾ ਪ੍ਰੀਤਮ ਦੀ। ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਜੀ ਕਾਗਜ਼ ਤੇ ਕੈਨਵਸ, ਤੇ ਇੱਕ ਇਹਨਾਂ ਦਾ ਕਵਿਤਾ ਦਾ ਸੰਗ੍ਰਹਿ ਜਿਸ ਦੇ ਵਾਸਤੇ ਇਹਨਾਂ ਨੂੰ ਗਿਆਨਪੀਠ ਅਵਾਰਡ ਉੱਨੀ ਸੌ ਬਿਆਸੀ ਦੇ ਵਿੱਚ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਸੁਨਹਿੜੇ ਵੀ ਇਹਨਾਂ ਦੀ ਇੱਕ ਬਹੁਤ ਪ੍ਰਸਿੱਧ ਕਵਿਤਾ ਸੰਗ੍ਰਹਿ ਜਿਸ ਦੇ ਵਾਸਤੇ ਇਹਨਾਂ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਜਿਹੜਾ ਹੈ ਸਾਹਿਤ ਅਕਾਦਮੀ ਅਵਾਰਡ ਵੀ ਦਿੱਤਾ ਗਿਆ ਸੀ। ਸੋ ਇਹ ਕੁਐਸਚਨ ਬਣ ਸਕਦੇ ਆ, ਉੱਨੀ ਸੌ ਬਿਆਸੀ ਦਾ ਇਹਨਾਂ ਨੇ ਲਾਸਟ ਈਅਰ ਪੁੱਛਿਆ ਸੀ, ਹੋ ਸਕਦਾ ਹੈ ਐਤਕੀ ਸਾਹਿਤ ਅਕਾਦਮੀ ਅਵਾਰਡ ਬਾਰੇ ਪੁੱਛ ਲੇ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ, ਚਲੋ ਚੱਲਦੇ ਆ ਨੈਕਸਟ ਸਵਾਲ ਦੇ ਵੱਲ ਤੇ ਇੱਥੇ ਪੁੱਛਿਆ ਗਿਆ ਜੀ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ? ਲਾਓ ਬਾਈ ਸਟਾਰ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ? ਇੱਥੇ ਬਹੁਤ ਜ਼ਿਆਦਾ ਕੈਂਡੀਡੇਟ ਕਨਫਿਊਜ਼ ਹੋਣਗੇ।
ਤਾਂ ਦੱਸੋ ਸਹੀ ਜਵਾਬ ਕੀ ਹੋਏਗਾ? ਤੇ ਸਾਰੇ ਜਵਾਨ ਟਰਾਈ ਕਰੋ ਬਾਈ, ਜੇ ਤੁਸੀਂ ਟਾਈਮ ਕੱਢ ਕੇ ਆਏ ਗਏ ਤਾਂ ਹੁਣ ਜਵਾਬ ਦੇਣ ਦੇ ਵਿੱਚ ਤੁਹਾਡਾ ਕੀ ਜਾਂਦਾ ਹੈ? ਫਟਾਫਟ ਜਵਾਬ ਲਿਖੋ ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਇਸ ਸਵਾਲ ਦਾ ਬਣੇਗਾ ਜੀ ਮਾਹਿਲਪੁਰ। ਦੱਸੋ ਕਿਹਦਾ ਕਿਹਦਾ ਸਹੀ ਹੋਇਆ ਹੈ? ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਪੰਜਾਬ ਦੇ ਮਾਹਿਲਪੁਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ। ਜੇ ਕਿਸੇ ਜਵਾਨ ਨੂੰ ਯਾਦ ਹੋਏ ਤਾਂ ਮੈਨੂੰ ਦੱਸ ਸਕਦਾ ਕਿ ਹਾਕੀ ਦੀ ਨਰਸਰੀ ਕਿਹਨੂੰ ਕਿਹਾ ਜਾਂਦਾ ਹੈ? ਫਟਾਫਟ, ਹਾਕੀ ਦੀ ਨਰਸਰੀ ਜਿਹੜਾ ਪੰਜਾਬ ਦੇ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ, ਦੱਸ ਸਕਦਾ ਕੋਈ? ਬਿਲਕੁਲ ਸਹੀ ਜਵਾਬ ਹੋਏਗਾ ਜੀ ਸੰਸਾਰਪੁਰ। ਸੰਸਾਰਪੁਰ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ ਤੇ ਮਾਹਿਲਪੁਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ ਹੈ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਿਓ। ਅੱਗੇ ਚੱਲਦੇ ਹਾਂ ਆਪਾਂ ਨੈਕਸਟ ਸਵਾਲ ਦੇ ਵੱਲ ਤੇ ਸਵਾਲ ਨੰਬਰ ਹੈ ਜੀ ਇੱਕ ਸੌ ਨੌਂ। ਪੁੱਛਿਆ ਗਿਆ ਜੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਪਹਿਲਾ ਚੀਫ ਜਸਟਿਸ ਕੌਣ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਪਹਿਲਾ ਚੀਫ ਜਸਟਿਸ ਕੌਣ ਸੀ, ਤੁਸੀਂ ਦੱਸਣਾ ਹੈ। ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਬਣੇਗਾ ਜੀ ਜਸਟਿਸ ਰਾਮ ਲਾਲ। ਬਹੁਤ ਹੀ ਵਧੀਆ ਕੁਐਸਚਨ, ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਕਾਫੀ ਇੰਪੋਰਟੈਂਟ ਕੁਐਸਚਨ ਹੈ, ਧਿਆਨ ਰੱਖਿਓ। ਅੱਗੇ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਦੇ ਵੱਲ ਤੇ ਇਹ ਜੀ ਆਪਣਾ ਨੈਕਸਟ ਸਵਾਲ। ਪੁੱਛਿਆ ਗਿਆ ਜੀ, ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸਟੀਲ ਦਾ ਸ਼ਹਿਰ ਮੰਨਿਆ ਜਾਂਦਾ ਹੈ? ਬਹੁਤ ਇੰਪੋਰਟੈਂਟ ਕੁਐਸਚਨ, ਸਾਰੇ ਜਵਾਨਾਂ ਨੂੰ ਪਤਾ ਹੈ। ਦੱਸੋ ਫਟਾਫਟ ਸਹੀ ਜਵਾਬ ਕੀ ਹੋਏਗਾ? ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸਟੀਲ ਦਾ ਸ਼ਹਿਰ ਮੰਨਿਆ ਜਾਂਦਾ ਹੈ ਜਾਂ ਫਿਰ ਕਹਿ ਲਓ ਕਿਹਾ ਜਾਂਦਾ ਹੈ? ਤਾਂ ਸਹੀ ਜਵਾਬ ਕੀ ਹੋਏਗਾ? ਆਪਸ਼ਨ ਡੀ ਮੰਡੀ ਗੋਬਿੰਦਗੜ੍ਹ। ਬਿਲਕੁਲ ਆਪਸ਼ਨ ਡੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਮੰਡੀ ਗੋਬਿੰਦਗੜ੍ਹ ਨੂੰ ਸਟੀਲ ਦਾ ਸ਼ਹਿਰ ਪੰਜਾਬ ਦਾ ਕਿਹਾ ਜਾਂਦਾ ਹੈ। ਕਿੱਥੇ ਹੈ ਜੀ ਇਹ? ਇਹ ਹੈ ਜੀ ਫਤਿਹਗੜ੍ਹ ਸਾਹਿਬ ਦੇ ਵਿੱਚ। ਠੀਕ ਹੈ, ਚਲਿਏ ਅੱਗੇ। ਚਲੋ, ਇਹ ਆ ਚੁੱਕੇ ਜੀ ਆਪਣਾ ਨੈਕਸਟ ਸਵਾਲ। ਪੁੱਛਿਆ ਗਿਆ ਜੀ, ਕੈਲੀਫੋਰਨੀਆ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ? ਬਹੁਤ ਇੰਪੋਰਟੈਂਟ ਕੁਐਸਚਨ। ਕੈਲੀਫੋਰਨੀਆ ਆਫ ਪੰਜਾਬ ਕਿਸ ਨੂੰ ਕਿਹਾ ਜਾਂਦਾ ਹੈ? ਕੀ ਹੋਏਗਾ ਜੀ ਸਹੀ ਜਵਾਬ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ ਅਬੋਹਰ ਨੂੰ। ਠੀਕ ਹੈ, ਕੈਲੀਫੋਰਨੀਆ ਆਫ ਪੰਜਾਬ ਕਿਹਾ ਜਾਂਦਾ ਜੀ ਅਬੋਹਰ ਨੂੰ। ਇਹ ਆਂਦਾ ਜੀ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ। ਠੀਕ ਹੈ, ਅੱਗੇ ਚਲੀਏ। ਚਲੋ, ਬਹੁਤ ਇੰਪੋਰਟੈਂਟ ਕੁਐਸਚਨ ਤੇ ਸਾਰੇ ਜਵਾਨਾਂ ਨੇ ਇਸ ਸਵਾਲ ਦਾ ਜਵਾਬ ਲਿਖਣਾ ਹੈ, ਸਾਰਿਆਂ ਨੇ। ਭਾਵੇਂ ਤੁਸੀਂ ਹੁਣ ਤੱਕ ਕੋਈ ਜਵਾਬ ਦਿੱਤਾ ਹੈ ਜਾਂ ਨਹੀਂ ਦਿੱਤਾ, ਇਸ ਸਵਾਲ ਦਾ ਜਵਾਬ ਤੁਸੀਂ ਜ਼ਰੂਰ ਲਿਖਣਾ ਹੈ ਕਿ ਮੌਜੂਦਾ ਪੰਜਾਬ ਦੇ ਪਾਕਿਸਤਾਨ ਨਾਲ ਲੱਗੇ ਬਾਰਡਰ ਦੀ ਲੰਬਾਈ ਕਿੰਨੀ ਹੈ? ਆਪਾਂ ਜਿਹੜੇ ਛੇ ਡਿਸਟ੍ਰਿਕਟ, ਠੀਕ ਹੈ, ਕਿਹੜੇ ਕਿਹੜੇ? ਪਠਾਨਕੋਟ, ਫਿਰ ਆਪਣਾ ਆ ਗਿਆ ਜੀ ਗੁਰਦਾਸਪੁਰ, ਫਿਰ ਆਪਣਾ ਆ ਗਿਆ ਜੀ ਅੰਮ੍ਰਿਤਸਰ, ਫਿਰ ਆਪਣਾ ਤਰਨਤਾਰਨ, ਫਿਰ ਆਪਣਾ ਫਿਰੋਜ਼ਪੁਰ, ਫਿਰ ਆਪਣਾ ਫਾਜ਼ਿਲਕਾ। ਆ ਜਿਹੜੀ ਆਪਾਂ ਬਾਉਂਡਰੀ ਪਾਕਿਸਤਾਨ ਨਾਲ ਸ਼ੇਅਰ ਕਰਦੇ ਹਾਂ, ਇਸ ਦੀ ਲੈਂਥ ਕਿੰਨੀ ਹੈ, ਤੁਸੀਂ ਮੈਨੂੰ ਦੱਸੋ। ਡਿਸਟ੍ਰਿਕਟ ਆਪਾਂ ਛੇ ਸ਼ੇਅਰ ਕਰਦੇ ਹਾਂ, ਹੁਣ ਇਸ ਬਾਉਂਡਰੀ ਦੀ ਲੈਂਥ ਦੱਸੋ ਕੀ ਹੋਏਗੀ?
ਤਾਂ ਸਹੀ ਜਵਾਬ ਕੀ ਹੋਏਗਾ? ਚਾਰ ਸੌ ਪੱਚੀ ਕਿਲੋਮੀਟਰ। ਬਿਲਕੁਲ ਚਾਰ ਸੌ ਪੱਚੀ ਕਿਲੋਮੀਟਰ ਬਾਉਂਡਰੀ ਆਪਾਂ ਪਾਕਿਸਤਾਨ ਦੇ ਨਾਲ ਸ਼ੇਅਰ ਕਰਦੇ ਹਾਂ। ਤੇ ਓਵਰਆਲ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੀ ਕਿੰਨੀ ਬਾਉਂਡਰੀ ਪਾਕਿਸਤਾਨ ਨਾਲ ਲੱਗਦੀ ਹੈ? ਦੱਸੋ ਫਟਾਫਟ, ਇੰਡੀਆ ਦੀ ਕਿੰਨੀ ਬਾਉਂਡਰੀ ਪਾਕਿਸਤਾਨ ਨਾਲ ਲੱਗਦੀ ਹੈ? ਤਾਂ ਕਿੰਨੀ ਲੱਗਦੀ ਹੈ? ਇਹ ਲੱਗਦੀ ਹੈ ਜੀ ਤਿੰਨ ਹਜ਼ਾਰ ਤਿੰਨ ਸੌ ਤੇਈ ਕਿਲੋਮੀਟਰ। ਸੋ ਆਹ ਚੀਜ਼ ਵੀ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ। ਕੁਐਸਚਨ ਨੰਬਰ ਇੱਕ ਸੌ ਤੇਰਾਂ ਦੇ ਵਿੱਚ ਪੁੱਛਿਆ ਗਿਆ ਜੀ, ਜਿਹਲਮ ਨਦੀ ਦਾ ਰੋਮਨ ਲਿਪੀ ਦੇ ਵਿੱਚ ਕੀ? ਇੱਥੇ ਕੈਂਡੀਡੇਟ ਹੋਣਗੇ ਫਟਾਫਟ ਹੋਏਗਾ। ਤਾਂ ਇੱਥੇ ਦੋਸਤੋ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਬਣੇਗਾ ਆਪਸ਼ਨ ਸੀ। ਹੋ ਰਿਹਾ ਜਵਾਨ, ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਜਿਹਲਮ ਨਦੀ ਦਾ ਰੋਮਨ ਲਿਪੀ ਦੇ ਵਿੱਚ ਨਾਂ ਜਿਹਲਮ ਹੀ ਹੈ। ਜਿਹੜਾ ਵਿਤਸਤਾ ਹੈ, ਇਹ ਤਾਂ ਜਿਹਲਮ ਦਾ ਪੌਰਾਣਿਕ ਨਾਂ ਹੈ। ਪੌਰਾਣਿਕ ਮਤਲਬ ਜਿਹੜਾ ਪੁਰਾਣਾਂ ਦੇ ਵਿੱਚ।
ਠੀਕ ਹੈ, ਤਾਂ ਵਿਤਸਤਾ ਜਿਹਲਮ ਦਾ ਪੁਰਾਣਿਕ ਨਾਂ ਹੈ, ਅਸਕਨੀ ਜਿਹੜਾ ਚਨਾਬ ਦਾ ਪੁਰਾਣਿਕ ਨਾਂ ਹੈ, ਪਰੁਸ਼ਨੀ ਰਾਵੀ ਨਦੀ ਦਾ ਪੁਰਾਣਿਕ ਨਾਂ ਹੈ ਤੇ ਜਿਹਲਮ ਦਾ ਰੋਮਨ ਨਾਂ ਜਿਹੜਾ ਹੈ ਉਹ ਜਿਹਲਮ ਹੀ ਹੈ। ਇਹ ਚੀਜ਼ ਤੁਸੀਂ ਠੀਕ ਹੈ। ਅੱਗੇ ਚੱਲੀਏ, ਚਲੋ ਇਹਦਾ ਨੈਕਸਟ ਸਵਾਲ ਦੇ ਵੱਲ ਤੇ ਕਾਫੀ important question, very very important question ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਕੁਐਸਚਨ ਤੁਹਾਡੇ ਤੋਂ ਪੁੱਛ ਰਹੇ ਜੀ, ਅਜੋਕੇ ਪੰਜਾਬੀ ਸਾਹਿਤ ਦਾ ਮੋਢੀ ਜਾਂ ਫਿਰ ਆਧੁਨਿਕ ਪੰਜਾਬੀ ਸਾਹਿਤ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ ਹੈ? ਇੱਥੇ ਮੇਰੀ ਤੁਸੀਂ ਗੱਲ ਧਿਆਨ ਨਾਲ ਸੁਣਿਓ, ਇਹ ਦੋ ਕੁਐਸਚਨ ਨੇ। ਐਗਜ਼ਾਮੀਨਰ ਸਿੰਗਲ ਕੁਐਸਚਨ ਤੁਹਾਨੂੰ ਆ ਵੀ ਪੁੱਛ ਸਕਦਾ ਹੈ ਕਿ ਅਜੋਕੇ ਪੰਜਾਬੀ ਸਾਹਿਤ ਦਾ ਮੋਢੀ ਕਿਸ ਨੂੰ ਕਿਹਾ ਜਾਂਦਾ ਹੈ, ਜਾਂ ਫਿਰ ਐਗਜ਼ਾਮੀਨਰ ਸਿੱਧਾ ਆ ਵੀ ਪੁੱਛ ਸਕਦਾ ਹੈ ਕਿ ਆਧੁਨਿਕ ਪੰਜਾਬੀ ਸਾਹਿਤ ਦਾ ਜਨਮਦਾਤਾ ਕਿਸ ਨੂੰ ਕਿਹਾ ਜਾਂਦਾ ਹੈ। ਠੀਕ ਹੈ, ਦੋ ਅਲੱਗ-ਅਲੱਗ ਕੁਐਸਚਨ ਵੀ ਇਸਦੇ ਬਣ ਸਕਦੇ ਆ, ਬਟ ਜਵਾਬ ਇੱਕੋ ਹੀ ਹੋਏਗਾ ਤੇ ਉਹ ਤੁਸੀਂ ਮੈਨੂੰ ਦੱਸੋ ਕਿ ਕੀ ਹੋਏਗਾ। ਫਟਾਫਟ ਸਾਰੇ ਜਵਾਬ ਟਾਈਪ ਕਰੋ ਬਈ। ਤਾਂ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਭਾਈ ਵੀਰ ਸਿੰਘ। ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਭਾਈ ਵੀਰ ਸਿੰਘ ਨੂੰ ਅਜੋਕੇ ਪੰਜਾਬੀ ਸਾਹਿਤ ਦਾ ਮੋਢੀ ਜਾਂ ਫਿਰ ਆਧੁਨਿਕ ਪੰਜਾਬੀ ਸਾਹਿਤ ਦਾ ਜਨਮਦਾਤਾ ਕਿਹਾ ਜਾਂਦਾ ਹੈ। ਠੀਕ ਹੈ, ਅੱਗੇ ਚੱਲੀਏ, ਚਲੋ ਚੱਲਦੇ ਹਾਂ ਅੱਜ ਦੇ ਨੈਕਸਟ ਸਵਾਲ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਕੁਐਸਚਨ ਨੰਬਰ ਇੱਕ ਸੌ ਪੰਦਰਾਂ ਦੇ ਵਿੱਚ ਪੁੱਛਿਆ ਗਿਆ ਜੀ, ਸਾਹਿਤ ਅਕਾਦਮੀ ਅਵਾਰਡ ਜਿੱਤਣ ਵਾਲੀ ਪਹਿਲੀ ਇਸਤਰੀ ਲੇਖਕ ਕੌਣ ਸੀ? ਬਹੁਤ ਹੀ ਇੰਪੋਰਟੈਂਟ ਕੁਐਸਚਨ। ਸਾਹਿਤ ਅਕਾਦਮੀ ਅਵਾਰਡ ਜਿੱਤਣ ਵਾਲੀ ਪਹਿਲੀ ਇਸਤਰੀ ਲੇਖਕ ਜਾਂ ਕਹਿ ਲਓ ਮਹਿਲਾ ਲੇਖਕ ਕੌਣ ਸੀ, ਤੁਸੀਂ ਦੱਸਣਾ। ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ। ਤੇ ਜੇ ਦੋਸਤੋ ਇੱਥੇ ਤੁਹਾਡਾ ਜਵਾਬ ਬਣ ਰਿਹਾ ਜੀ ਆਪਸ਼ਨ ਏ ਅੰਮ੍ਰਿਤਾ ਪ੍ਰੀਤਮ, ਤਾਂ ਤੁਹਾਡਾ ਜਵਾਬ ਬਿਲਕੁਲ ਸਹੀ ਹੈ। ਸਾਹਿਤ ਅਕਾਦਮੀ ਅਵਾਰਡ ਜਿੱਤਣ ਵਾਲੀ ਪਹਿਲੀ ਮਹਿਲਾ ਲੇਖਕ ਜਿਹੜੀ ਹੈ ਉਹ ਸੀ ਜੀ ਅੰਮ੍ਰਿਤਾ ਪ੍ਰੀਤਮ। ਕਦੋਂ ਜਿੱਤਿਆ ਸੀ ਜੀ? ਉੱਨੀ ਸੌ ਛਪੰਜਾ ਦੇ ਵਿੱਚ। ਠੀਕ ਹੈ, ਇਸ ਤੋਂ ਬਾਅਦ ਉੱਨੀ ਸੌ ਬਿਆਸੀ ਦੇ ਵਿੱਚ ਇਹਨਾਂ ਨੂੰ ਜਿਹੜਾ ਗਿਆਨਪੀਠ ਅਵਾਰਡ ਵੀ ਦਿੱਤਾ ਗਿਆ ਸੀ। ਦੋ ਹਜ਼ਾਰ ਚਾਰ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਦੂਜੇ ਨੰਬਰ ਦਾ ਜਿਹੜਾ ਪੁਰਸਕਾਰ ਹੈ ਸ੍ਰੀ ਪਦਮ ਵਿਭੂਸ਼ਣ ਪੁਰਸਕਾਰ ਇਹਨਾਂ ਨੂੰ ਦਿੱਤਾ ਗਿਆ ਸੀ। ਠੀਕ ਹੈ।
ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ। ਤੇ ਹੁਣ ਗਰੁੱਪ ਦੇ ਵਿੱਚ ਗੱਲ ਕਰੀਏ ਤਾਂ ਹੁਣ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਤੁਹਾਨੂੰ ਕੁਐਸਚਨ ਜਿਹੜੇ ਪ੍ਰੋਵਾਈਡ ਕਰਵਾਏ ਜਾਣਗੇ। ਫਿਲਹਾਲ ਤੱਕ ਤੁਹਾਨੂੰ ਪੰਜਾਬ ਜੀਕੇ ਦੇ ਕਾਫੀ ਕੁਐਸਚਨ ਪ੍ਰੋਵਾਈਡ ਕਰਵਾ ਦਿੱਤੇ ਗਏ ਹੈ ਤੇ ਕੁਐਸਚਨ ਹੈ ਜੀ ਆਪਣੀ ਬੁੱਕ ਵਾਲੇ ਫਾਰਮੈਟ ਦੇ ਵਿੱਚ, ਠੀਕ ਹੈ। ਅੱਜ ਆਪਣੇ ਬੁੱਕ ਦੇ ਕਾਫੀ ਸਕਰੀਨਸ਼ਾਟ ਤੁਹਾਨੂੰ ਗਰੁੱਪ ਦੇ ਵਿੱਚ ਸ਼ੇਅਰ ਕੀਤੇ ਗਏ ਹੈ ਤੇ ਇਹ ਜਿਹੜੇ ਤੁਸੀਂ ਸਕਰੀਨਸ਼ਾਟ ਨਹੀਂ ਸਮਝਣਾ, ਹਰ ਇੱਕ ਸਕਰੀਨਸ਼ਾਟ ਦੇ ਵਿੱਚ ਤੁਸੀਂ ਦੇਖੋਗੇ ਦਸ ਬਾਰਾਂ ਕੁਐਸਚਨ ਹਰ ਇੱਕ ਸਕਰੀਨਸ਼ਾਟ ਦੇ ਵਿੱਚ ਹੈ ਤੇ ਸਾਰੇ ਕੁਐਸਚਨ ਇੰਪੋਰਟੈਂਟ ਹੈ। ਭਾਵੇਂ ਗੱਲ ਲਿਖ ਕੇ ਰੱਖ ਲਿਓ, ਹੋ ਸਕਦਾ ਹੈ ਇਹ ਜਿਹੜੇ ਮੈਂ ਪੰਜ ਛੇ ਸਕਰੀਨਸ਼ਾਟ ਤੁਹਾਡੇ ਨਾਲ ਸ਼ੇਅਰ ਕੀਤੇ ਹੈ, ਇਹਨਾਂ ਵਿੱਚੋਂ ਤੁਹਾਡੇ ਪੇਪਰ ਦੇ ਵਿੱਚ ਦੋ ਤੋਂ ਤਿੰਨ ਕੁਐਸਚਨ ਬਣ ਜਾਣ, ਠੀਕ ਹੈ। ਤਾਂ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸੋ ਤੁਸੀਂ ਇਹਨਾਂ ਨੂੰ ਇਗਨੋਰ ਨਹੀਂ ਕਰਨਾ। ਹਰ ਇੱਕ ਕੁਐਸਚਨ ਤੁਹਾਨੂੰ ਵਧੀਆ ਤਰੀਕੇ ਨਾਲ ਯਾਦ ਹੋਣਾ ਚਾਹੀਦਾ ਹੈ। ਤੇ ਅੱਜ ਤੁਹਾਡੇ ਵਾਸਤੇ ਦੋਸਤੋ ਸਪੈਸ਼ਲ ਆਫਰ, ਜਿਹੜਾ ਕਿ ਮੈਂ ਪਹਿਲਾਂ ਹੀ ਤੁਹਾਨੂੰ ਇਨਫੋਰਮ ਕੀਤਾ ਸੀ ਕਿ ਆਪਣੇ ਪੰਜਾਬ ਸਟੱਡੀ ਗਰੁੱਪ ਐਪ ਦੇ ਉੱਤੇ ਤੁਸੀਂ ਪੰਜਾਬ ਜੀਕੇ ਦੀ ਦੋ ਬੁੱਕਸ ਸਿਰਫ ਨੜਿੰਨਵੇਂ ਰੁਪੀਸ ਦੇ ਵਿੱਚ ਲੈ ਸਕਦੇ ਹੋ ਤੇ ਪੀਡੀਐਫ ਫਾਰਮੈਟ ਦੇ ਵਿੱਚ ਹੋਏਗੀ, ਠੀਕ ਹੈ। ਇਹ ਜਿਹੜੀ ਬੁੱਕ ਹੈ ਸਿਰਫ ਤੁਸੀਂ ਪੰਜਾਬ ਸਟੱਡੀ ਗਰੁੱਪ ਐਪ ਦੇ ਵਿੱਚ ਹੀ ਰੀਡ ਕਰ ਸਕਦੇ ਹੋ ਤੇ ਕਿਸ ਤਰੀਕੇ ਨਾਲ ਓਪਨ ਹੋਏਗੀ ਇਹ ਗਰੁੱਪ ਦੇ ਵਿੱਚ ਮੈਂ ਪਹਿਲਾਂ ਹੀ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਦਿੱਤੀ। ਜੇ ਤੁਸੀਂ ਆਪਣੇ ਗਰੁੱਪ ਦੇ ਨਾਲ ਨਹੀਂ ਜੁੜੇ ਤਾਂ ਤੁਸੀਂ ਬਿਨਾਂ ਸਪੇਸ ਟੈਲੀਗ੍ਰਾਮ ਦੇ ਵਿੱਚ ਪੰਜਾਬ ਗਰੁੱਪ ਡੀ ਜਿਹੜਾ ਲਿਖ ਕੇ ਸਰਚ ਮਾਰ ਦੇਣਾ ਹੈ, ਠੀਕ ਹੈ। ਇਹ ਗਰੁੱਪ ਤੁਹਾਨੂੰ ਮਿਲ ਜਾਏਗਾ ਜਾਂ WhatsApp ਤੇ ਮੈਸੇਜ ਕਰ ਲਿਓ, ਉੱਥੇ ਵੀ ਲਿੰਕ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ। ਸੋ ਇਹ ਬੁੱਕ ਤੁਸੀਂ ਪੰਜਾਬ ਸਟੱਡੀ ਗਰੁੱਪ ਦੇ ਵਿੱਚ ਨੜਿੰਨਵੇਂ ਰੁਪੀਸ ਦੇ ਵਿੱਚ ਬਾਏ ਕਰ ਸਕਦੇ ਹੋ, ਠੀਕ ਹੈ। ਤੇ ਸਪੈਸ਼ਲ ਆਫਰ ਹੈ ਬਾਈ, ਫਟਾਫਟ ਬਾਏ ਕਰ ਲਿਓ, ਫੇਰ ਨਾ ਕਿਹੋ ਕਿ ਸਾਨੂੰ ਮੌਕਾ ਨਹੀਂ ਦਿੱਤਾ। ਤੇ ਨੜਿੰਨਵੇਂ ਰੁਪੀਸ ਦੇ ਵਿੱਚ ਤੁਸੀਂ ਪੰਜ ਛੇ ਸੌ ਤੋਂ ਉੱਤੇ ਦਾ ਕੰਟੈਂਟ ਇੱਥੇ ਰੀਡ ਕਰੋਗੇ ਤੇ ਹਰ ਇੱਕ ਬੁੱਕ ਜਿਹੜੇ ਬਾਈ ਪੀਡੀਐਫ ਫਾਰਮੈਟ ਤੋਂ ਇਲਾਵਾ ਜਿਹੜੇ ਘਰੇ ਬੁੱਕ ਮੰਗਵਾਉਣਾ ਚਾਹੁੰਦੇ ਬਾਈ, ਉਹ ਜਵਾਨ ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ। ਇਹ ਜਿਹੜੇ ਬੁੱਕ ਹੈ ਇਹਨਾਂ ਦੇ ਪੰਜ ਛੇ ਸੌ ਤੋਂ ਉੱਤੇ ਪੇਜ ਹੈ, ਠੀਕ ਹੈ। ਥੋੜ੍ਹਾ ਜਿਹਾ ਟਾਈਮ ਲੱਗੇਗਾ ਬਈ ਇਹਨਾਂ ਨੂੰ ਸੈੱਟ ਸੁੱਟ ਕਰਕੇ ਪ੍ਰਿੰਟ ਆਊਟ ਵਾਸਤੇ ਭੇਜਣ ਵਾਸਤੇ, ਸੋ ਥੋੜ੍ਹਾ ਜਿਹਾ ਟਾਈਮ ਲੱਗੇਗਾ ਤੇ ਛੇਤੀ ਹੀ ਤੁਹਾਨੂੰ ਇਨਫੋਰਮ ਕਰ ਦਿਆਂਗੇ ਕਿ ਕਦੋਂ ਤੱਕ ਇਹਨਾਂ ਬੁੱਕਸ ਨੂੰ ਜਿਹੜਾ ਤੁਸੀਂ ਘਰੇ ਮੰਗਵਾ ਸਕਦੇ ਹੋ। ਫਿਲਹਾਲ ਤੁਸੀਂ ਐਪ ਦੇ ਵਿੱਚ ਹੀ ਇਹ ਬੁੱਕਸ ਰੀਡ ਕਰ ਸਕਦੇ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਕਿਤੇ ਹੋਰ ਜਿਹੜੇ ਬੁੱਕ ਮਿਲ ਸਕਦੀ ਹੈ। ਸੋ ਜ਼ਰੂਰ ਤੋਂ ਤੁਸੀਂ ਇਸ ਦਾ ਬੈਨੀਫਿਟ ਚੱਕਿਓ ਤੇ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ। ਤੇ ਬੁੱਕ ਲੈਣ ਤੋਂ ਬਾਅਦ ਬਾਈ ਤੁਸੀਂ ਆਪਦੇ ਰਿਵਿਊ ਜਿਹੜੇ ਆ ਉਹ ਜ਼ਰੂਰ ਸ਼ੇਅਰ ਕਰਨੇ ਹੈ। ਇਸ ਤੋਂ ਇਲਾਵਾ ਦੋਸਤੋ ਜਿਹੜੇ ਜਵਾਨ ਬੈਚ ਜੁਆਇਨ ਕਰਨਾ ਚਾਹੁੰਦੇ ਆ ਬਾਈ, ਫਟਾਫਟ ਜੁਆਇਨ ਕਰ ਲਿਓ, ਠੀਕ ਹੈ। ਤੇ ਬੈਚ ਦੇ ਵਿੱਚ ਅੱਜ ਸ਼ਾਮੀ ਤੋਂ ਤੁਹਾਨੂੰ ਜਿਹੜੀ ਰਿਕਾਰਡਡ ਕਲਾਸ ਹੈ ਉਹ ਤਾਂ ਮਿਲ ਗਈ ਹੋਏਗੀ। ਬਹੁਤ ਹੀ ਛੇਤੀ ਮੈਥ ਤੇ ਰੀਜ਼ਨਿੰਗ ਜਿਹੜਾ ਹੈ ਤੁਹਾਨੂੰ ਲਾਈਵ ਕਰਵਾਇਆ ਜਾਵੇਗਾ। ਜਿੰਨੇ ਸਬਜੈਕਟ ਤੁਹਾਡੇ ਮੈਂਸ਼ਨ ਹੋਣਗੇ ਸਿਲੇਬਸ ਦੇ ਵਿੱਚ ਸਾਰੇ ਕਵਰ ਕਰਵਾਵਾਂਗੇ। ਤੁਸੀਂ ਟੈਨਸ਼ਨ ਨਾ ਲਿਓ, ਥੰਬਨੇਲ ਨੂੰ ਦੇਖ ਕੇ ਘਬਰਾਉਣਾ ਨਹੀਂ ਹੈ। ਜੇ ਜੁਆਇਨ ਕਰਨਾ ਚਾਹੁੰਦੇ ਹੋ, ਸਾਡੇ ਤੇ ਭਰੋਸਾ ਹੈ, ਤਾਂ ਬਾਈ ਫਟਾਫਟ ਜੁਆਇਨ ਕਰ ਲਿਓ, ਠੀਕ ਹੈ। ਤੇ ਬਹੁਤ ਹੀ ਛੇਤੀ ਮੈਥ ਰੀਜ਼ਨਿੰਗ, ਜਦੋਂ ਹੀ ਤੁਹਾਡੀ ਜੀਕੇ ਤੇ ਪੰਜਾਬੀ ਗ੍ਰਾਮਰ ਕੰਪਲੀਟ ਹੋ ਜਾਏਗੀ, then ਉਸ ਤੋਂ ਬਾਅਦ ਤੁਹਾਨੂੰ ਮੈਥ ਰੀਜ਼ਨਿੰਗ ਦੀ ਲਾਈਵ ਕਲਾਸਾਂ ਵੀ ਪ੍ਰੋਵਾਈਡ ਕਰਵਾ ਦਿਆਂਗੇ। ਕੋਈ ਦਿੱਕਤ ਵਾਲੀ ਗੱਲ ਨਹੀਂ, ਬਸ ਤੁਸੀਂ ਵਧੀਆ ਤਰੀਕੇ ਨਾਲ ਤਿਆਰੀ ਕਰ ਲੈਣੀ ਹੈ, ਠੀਕ ਹੈ। ਤੇ ਬਾਕੀ ਤੁਹਾਡਾ ਕੋਈ ਸਵਾਲ ਹੋਏ, ਕੋਈ ਡਾਊਟ ਹੋਏ, ਕਮੈਂਟ ਕਰਕੇ ਪੁੱਛ ਲਿਓ ਤੇ ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ। ਉਦੋਂ ਤੱਕ ਦੇ ਲਈ ਰੱਬ ਰਾਖਾ।